ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਮਾਫ ਕਰੋ। ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਮਾਫ ਕਰੋ। ਸਾਡਾ ਏਕਾ ਜਿੰਦਾਬਾਦ।
ਕਮਲਜੀਤ ਕੌਰ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਸਿੱਧਵਾਂ ਸਲੇਮਪੁਰਾ।
ਠੀਕ ਹੈ ਜੀ। ਤੁਸੀਂ ਅੱਜ ਇੱਥੇ ਐਸਡੀਐਮ ਦਫ਼ਤਰ ਆਏ ਹੋ, ਕੀ ਕਾਰਨ ਬਣਿਆ ਜਿਹੜਾ ਤੁਹਾਨੂੰ ਆਉਣਾ ਪੈ ਗਿਆ ਜੀ ਇੱਥੇ?
ਸਾਨੂੰ ਇਸ ਕਰਕੇ, ਇਸ ਕਾਰਨ ਆਉਣਾ ਪਿਆ ਵੀ ਪ੍ਰਾਈਵੇਟ ਲੋਨ ਚੱਕੇ ਆ।
ਜੀ।
ਗਰੁੱਪ ਲੋਨ ਚੱਲ ਰਹੇ ਆ ਸਾਡੇ।
ਜੀ।
ਜਦੋਂ ਕਿਸੇ ਮੈਂਬਰ ਤੋਂ ਨਹੀਂ ਕਿਸ਼ਤ ਦਿੱਤੀ ਜਾਂਦੀ, ਉਹਨਾਂ ਨੂੰ ਕਹਿੰਦੇ ਅਸੀਂ ਤੁਹਾਡੇ ਘਰਾਂ ਤੋਂ ਸਮਾਨ ਚੱਕਣਾ ਸ਼ੁਰੂ ਕਰ ਦਾਂਗੇ।
ਜੀ।
ਅਸੀਂ ਥਾਣੇ ਜਾਵਾਂਗੇ।
ਸਮਾਨ ਕੀ ਕੀ ਚੱਕਦੇ ਆ ਜੀ ਉਹ?
ਸਮਾਨ ਚੱਕਦੇ ਘਰਾਂ ਦੇ ਵਿੱਚ, ਜਿਵੇਂ ਟੀਵੀ ਹੋ ਗਿਆ, ਫਰਿੱਜ ਹੋ ਗਈ।
ਜੀ।
ਤੇ ਵੀ ਜਾਂ ਸਮਾਨ ਨੂੰ ਹੋਰ ਫਰਨੀਚਰ ਨੂੰ ਵੀ ਪੈਂਦੇ ਆ।
ਜੀ।
ਹਾਂਜੀ। ਤੇ ਹੁਣ ਕਈ ਇਹੋ ਜਿਹੇ ਗਰੀਬ ਘਰੇ ਨਸ਼ੇ ਪੱਤੇ ਕਰਦੇ, ਜਿਨ੍ਹਾਂ ਦੇ ਵੀ ਹੁਣ ਤੁਹਾਨੂੰ ਪਤਾ ਵੀ ਨਸ਼ਾ ਇੰਨਾ, ਚਿੱਟੇ ਦੀ ਮਾਰ ਪਿੰਡੋਂ ਪੈਂਦੀ, ਇਹ ਨਹੀਂ ਦੇ ਸਕਦੇ। ਤੇ ਵੀ ਉਹ ਇਸ ਤਰ੍ਹਾਂ ਕਰਕੇ ਜਨਾਨੀਆਂ ਐਬਸੈਂਟ ਬਹੁਤ ਹੋ ਚੁੱਕੀਆਂ ਹਨ।
ਜੀ।
ਆਤਮ ਹੱਤਿਆ ਵੀ ਕਰਨ ਤੇ ਮਜਬੂਰ ਹੋ ਗਈਆਂ, ਕਈ ਤਾਂ ਫਾਹੇ ਵੀ ਲੈ ਚੁੱਕੇ ਆ।
ਜੀ।
ਹਾਂਜੀ।
ਹਾਂਜੀ ਭੈਣ ਜੀ, ਕੀ ਨਾਮ ਆ ਜੀ ਆਪਣਾ? ਤੁਸੀਂ ਇਹ ਨਿੱਕੇ ਨਿੱਕੇ ਬੱਚੇ ਲੈ ਕੇ ਆਏ ਹੋ ਐਸਡੀਐਮ ਦਫ਼ਤਰ, ਕੀ ਗੱਲ ਹੋ ਗਈ ਸੀ? ਨਿੱਕੇ ਨਿੱਕੇ ਬੱਚੇ ਇੰਨੀ ਠੰਡ ਦੇ ਵਿੱਚ ਲਈ ਤੁਰੇ ਫਿਰਦੇ ਹੋ?
ਹਾਂਜੀ ਸਰ, ਸਾਨੂੰ ਕੰਪਨੀ ਵਾਲੇ ਪਰੇਸ਼ਾਨ ਬਹੁਤ ਜ਼ਿਆਦਾ ਕਰਦੇ ਆ।
ਜੀ।
ਹਾਂਜੀ, ਤਾਂ ਕਰਕੇ ਅਸੀਂ ਕਰਿਆ ਜਾਵੇ।
ਪਰੇਸ਼ਾਨੀ ਕਿਹੜੀ ਗੱਲ ਤੋਂ ਆ ਜੀ? ਪਰੇਸ਼ਾਨੀ ਕਿਹੜੀ ਗੱਲ ਤੋਂ ਆ?
ਅਸੀਂ ਜਿਹੜੇ ਲੋਨ ਚੱਕੇ ਹੋਏ ਆ, ਉਹ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੇ।
ਇਹ ਸਰਕਾਰੀ ਲੋਨ ਚੱਕੇ ਸੀ ਕਿ ਪ੍ਰਾਈਵੇਟ ਬੈਂਕਾਂ ਤੋਂ?
ਪ੍ਰਾਈਵੇਟ।
ਪ੍ਰਾਈਵੇਟ ਬੈਂਕਾਂ ਤੋਂ ਚੱਕੇ ਸੀ। ਠੀਕ ਹੈ ਜੀ।
ਉਹ 85 ਕੰਪਨੀਆਂ ਨੇ ਖਾਸ ਤੌਰ ਤੇ।
ਹਾਂਜੀ ਮਾਤਾ ਜੀ, ਤੁਸੀਂ ਅੱਜ ਐਸਡੀਐਮ ਦਫ਼ਤਰ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਜੇ ਚਲੋ ਪ੍ਰਾਈਵੇਟ ਵੀ ਚੱਕ ਲੈ, ਲੋਨ ਦੇਤਾ ਉਹਨਾਂ ਨੇ, ਹਨਾ?
ਜੀ।
ਵੀ ਅਸੀਂ ਵੀ ਭਵਾਇਆ ਕਰਾਂਗੇ, ਜੌਂ ਕਰਾਂਗੇ। ਹੁਣ ਕੰਮ ਖੜੇ ਆ, ਪੈਸੇ ਨਹੀਂ ਦੇ ਹੁੰਦੇ ਬੰਦੇ ਨੂੰ, ਕੋਈ ਦਿਹਾੜੀ ਨਹੀਂ, ਜੋਤੇ ਨਹੀਂ, ਸਮਾਨ ਚੱਕਣਾ ਸ਼ੁਰੂ ਕਰ ਲੈਂਦੇ ਆ।
ਜੀ।
ਉਹਨਾਂ ਨੂੰ ਧਮਕੀਆਂ ਦਿੰਦੇ ਆ।
ਕੀ ਧਮਕੀਆਂ ਦਿੰਦੇ ਮਾਤਾ ਜੀ?
ਅਸੀਂ ਐ ਕਰਾਂਗੇ, ਅਸੀਂ ਜੋ ਕਰਾਂਗੇ, ਅਸੀਂ ਜਿੰਦਾ ਲਾ ਦਾਂਗੇ ਅਸੀਂ।
ਕਾਸ ਨੂੰ ਜਿੰਦਾ ਲਾ ਦੇਣਗੇ ਜੀ ਉਹ?
ਵੀ ਦਰਵਾਜ਼ਿਆਂ ਨੂੰ, ਗੇਟਾਂ ਨੂੰ।
ਅੱਛਾ, ਗੇਟਾਂ ਨੂੰ ਜਿੰਦਾ ਲਾ ਦੇਣਗੇ। ਇਹ ਪਹਿਲਾਂ ਹੀ ਹੋਈ ਹੈ ਕਿ ਪਹਿਲੀ ਵਾਰੀ ਹੋਈ ਕਿ ਪਹਿਲਾਂ ਵੀ ਇਦਾਂ ਹੀ ਹੁੰਦੀਆਂ ਰਹੀਆਂ ਧਮਕੀਆਂ ਲੋਨ ਵਾਲਿਆਂ ਨਾਲ?
ਬਹੁਤ ਥਾਈਂ ਹੋ ਗਈਆਂ, ਬਹੁਤ ਥਾਈਂ। ਕਿਸੇ ਦਾ ਸਿਲੰਡਰ ਲੈ ਜਾਂਦੇ ਚੱਕ ਕੇ, ਕਿਸੇ ਦਾ ਕੁਛ ਲੈ ਜਾਂਦੇ, ਕਿਸੇ ਦਾ ਕੁਛ ਲੈ ਜਾਂਦੇ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਇਹਦੇ 'ਚ ਦੇਖੋ ਇਹ ਹੈ ਕਿ ਜਿਹੜਾ ਤਾਂ ਕਰਜ਼ਾ ਜਦੋਂ ਆਪਾਂ ਲੈਂਦੇ ਆ, ਉਹ ਇੱਕ ਪਹਿਲਾਂ ਸੋਚ ਕੇ ਹੀ ਲੈਂਦੇ ਆ ਕਿ ਇਹਨੂੰ ਅਸੀਂ ਵਾਪਸ ਕਰਨਾ। ਤੋ ਜਿਹੜਾ ਕਰ ਸਕਦਾ ਹੁੰਦਾ ਉਹ ਤਾਂ ਇਹਨੂੰ ਇਮੀਡੀਏਟਲੀ ਜ਼ਰੂਰ ਕਰਨਾ ਚਾਹੀਦਾ। ਪਰ ਸਰਕਾਰ ਵੱਲੋਂ ਹਦਾਇਤਾਂ ਵੀ ਇਹ ਹੈਗੀਆਂ ਨੇ, ਜਿਹੜੀ ਗੱਲ ਭਾਈ ਸਾਹਿਬ ਕਹਿ ਰਹੇ ਨੇ ਕਿ ਤੁਹਾਨੂੰ ਪਰੇਸ਼ਾਨ ਨਹੀਂ ਕਰ ਸਕਦੇ ਬਾਰ-ਬਾਰ, ਤੁਹਾਨੂੰ ਧਮਕਾ ਨਹੀਂ ਸਕਦੇ, ਤੁਹਾਨੂੰ ਕੋਈ ਇਸ ਤਰ੍ਹਾਂ ਦੀ ਇਹੋ ਜਿਹੀ ਗੱਲ ਨਹੀਂ ਕਰ ਸਕਦੇ ਕਿ ਤੁਹਾਡੇ ਮਨ ਤੇ ਕੋਈ ਬੋਝ ਹੋ ਜਾਏ ਤੇ ਤੁਸੀਂ ਕੋਈ ਗਲਤ ਸਟੈਪ ਲੈ ਲਓ। ਤੋ ਆਪਾਂ ਨਹੀਂ ਲੈਣਾ। ਜ਼ਿੰਦਗੀ ਤੋਂ ਜ਼ਿਆਦਾ ਵੱਡੀ ਕੀਮਤੀ ਚੀਜ਼ ਕੋਈ ਨਹੀਂ ਹੈ, ਕਰਜ਼ਾ ਵੀ ਨਹੀਂ ਹੈਗਾ। ਜੇ ਜਿਉਂਦੇ ਰਹਾਂਗੇ ਤੇ ਕਰਜ਼ਾ ਵੀ ਦੇ ਲਾਂਗੇ ਤੇ ਅੱਗੇ ਵੀ ਆਪਾਂ ਹੋਰ ਕਮਾਈ ਕਰਕੇ ਆਪਣਾ ਪਰਿਵਾਰ ਪਾਲ ਸਕਦੇ ਹਾਂ। ਤੇ ਜੇ ਅਸੀਂ ਮਰ ਹੀ ਗਏ ਤੇ ਪਿੱਛੋਂ ਜਿਨ੍ਹਾਂ ਨੂੰ ਛੱਡ ਜਾਵਾਂਗੇ, ਉਹ ਉਹਨਾਂ ਦਾ ਕੀ ਬਣੂਗਾ? ਤੋ ਆਪਾਂ ਆਪਣੀ ਜ਼ਿੰਮੇਵਾਰੀ ਤੋਂ ਤਾਂ ਭੱਜਣਾ ਨਹੀਂ ਚਾਹੀਦਾ। ਇਹੋ ਜਿਹਾ ਸਟੈਪ ਤਾਂ ਕਦੀ ਸੋਚਿਓ ਵੀ ਨਾ। ਤੇ ਕੰਪਨੀਆਂ ਨੂੰ ਇਹ ਹਦਾਇਤਾਂ ਹੈਗੀਆਂ ਜੀ ਕਿ ਉਹ ਬਿਲਕੁਲ ਨਾ ਕਰਨ। ਜੇ ਕੋਈ ਇਹੋ ਜਿਹਾ ਤੁਹਾਨੂੰ ਧਮਕਾ ਰਿਹਾ ਜਾਂ ਕੋਈ ਜ਼ੋਰ ਜ਼ਬਰਦਸਤੀ ਕਰ ਰਿਹਾ, ਉਹਦੇ ਬਾਰੇ ਜ਼ਰੂਰ ਸਾਨੂੰ ਜਾਣੂ ਕਰਾਇਆ ਜਾਏ, ਉਹਦੇ ਵਿਰੁੱਧ ਅਸੀਂ ਕਾਨੂੰਨੀ ਕਾਰਵਾਈ ਆਰੰਭਾਂਗੇ। ਲੋਨ ਚੁਕਾਉਣਾ ਇੱਕ ਜ਼ਿੰਮੇਵਾਰੀ ਹੁੰਦੀ ਹੈ, ਪਰ ਲੋਨ ਵਸੂਲਣ ਵਾਲੇ ਗੁੰਡਾਗਰਦੀ ਨਹੀਂ ਕਰ ਸਕਦੇ ਕਦੀ ਵੀ। ਉਹਦੇ ਹੋਰ ਸਰਕਾਰੀ ਤੌਰ ਤੇ ਬਹੁਤ ਤਰੀਕੇ ਨੇ। ਤੋ ਇਸ ਲਈ ਇਹ ਜੇ ਤੁਹਾਡੇ ਨਾਲ ਹੋ ਰਿਹਾ ਜੀ, ਉਹ ਅਸੀਂ ਜ਼ਰੂਰ ਉਹਦੇ ਵਿਰੁੱਧ ਐਕਸ਼ਨ ਲਵਾਂਗੇ। ਇਹ ਮੈਂ ਤੁਹਾਨੂੰ ਆਸ਼ਵਾਸਨ ਦਿੰਦਾ ਜੀ। ਧੰਨਵਾਦ।
ਹਾਂਜੀ, ਮੇਰਾ ਨਾਂ ਸਨਾਕਤਾ, ਭੈਣ ਜੀ ਮੁੰਡੇ ਦਾ ਐਕਸੀਡੈਂਟ ਹੋਇਆ ਦਾ, ਗੁਰਮੀਤ ਕੌਰ।
ਜੀ।
ਉਹਦੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਦਾ, ਕੋਮਾ 'ਚ ਪਿਆ ਅੱਜ ਤੱਕ, ਮਹੀਨਾ ਹੋ ਗਿਆ, ਲੁਧਿਆਣੇ ਪਿਆ ਗਾ। ਬੁੜੀ ਬੁੜਾ ਗਾ ਘਰੇ ਬਿਮਾਰ ਬੈਠਾ, ਉਹ ਉੱਥੇ ਵਿਚਾਰੇ ਦੋਨੇ ਜੀ ਰਹਿੰਦੇ ਗੇ। ਘਰ ਦਾ, ਹਾਂ, ਕਾਗਜ਼ ਰੱਖੇ ਵੀ ਉਹਨਾਂ ਨੇ ਇਲਾਜ ਕਰਾਇਆ, ਫਿਰ ਵੀ ਬੱਚਾ ਹੋਸ਼ 'ਚ ਨਹੀਂ ਆਇਆ।
ਨਹੀਂ, ਤੁਸੀਂ ਕਿਸ ਸੰਬੰਧੀ ਆਏ ਸੀ?
ਕਿਸ਼ਤਾਂ ਵਾਲੇ ਆ ਕੇ ਫਿਰ ਉਹਨਾਂ ਨੂੰ ਪਰੇਸ਼ਾਨ ਕਰਦੇ ਗਏ, ਕਿਸ਼ਤ ਦਵੋ, ਕਿਸ਼ਤ ਦਵੋ।
ਜੀ।
ਵਿਚਾਰੀ ਦਾ ਸਮਾਨ ਚੱਕਦੇ ਗਏ ਆ ਕੇ, ਮੇਰਾ ਚੱਕਦੇ ਗਏ, ਉਹਦਾ ਚੱਕਦੇ ਗਏ।
ਜੀ।
ਸਾਡੇ ਤਾਂ ਮੁੰਡਾ ਹਸਪੀਟਲ 'ਚ ਪਿਆ ਹੈ, ਗੁਰਮੀਤ ਕੌਰ ਸ਼ੇਰੂ ਦਾ।
ਜੀ।
ਤਾਂ ਰੋਟੀ ਨਹੀਂ ਘਰੇ ਪੱਕਦੀ, ਫਿਰ ਵੀ ਆ ਕੇ ਕਿਸ਼ਤ ਮੰਗਦੇ ਗੇ, ਸਮਾਨ ਚੱਕਦੇ ਗੇ, ਉਹ ਬੁੱਢਾ ਬੁੱਢੀ ਘਰੇ ਗਾ, ਉਹਨਾਂ ਨੂੰ ਆ ਕੇ ਪਰੇਸ਼ਾਨ ਕਰਦੇ ਗੇ।
ਜੀ।
ਹਾਂਜੀ।
ਠੀਕ ਹੈ ਜੀ, ਮਿਹਰਬਾਨੀ।
ਬਸ ਇੰਨੀ ਕੁ ਗੱਲ ਸੀ।
ਬਹੁਤ ਲੰਬਾ, ਤੁਸੀਂ ਸਾਰੇ ਮਤਲਬ ਮੇਰਾ ਖਿਆਲ ਹੈ ਥੱਕ ਗਏ ਹੋਵੋਗੇ। ਦੂਜੀ ਬੇਨਤੀ ਹੈ ਕਿ ਅਸੀਂ ਅੱਜ ਜਿਹੜਾ ਇਹ ਪ੍ਰੋਗਰਾਮ ਦਿੱਤਾ ਗਿਆ ਐਸਡੀਐਮ ਦਫ਼ਤਰ ਦੇ ਰਾਹੀਂ, ਜਿੰਨੀਆਂ ਵੀ ਪ੍ਰਾਈਵੇਟ ਕੰਪਨੀਆਂ ਨੇਗੀਆਂ, ਉਹ ਪ੍ਰਾਈਵੇਟ ਕੰਪਨੀਆਂ ਦੇ ਜਿਹੜੇ ਕਰਿੰਦੇ ਨੇ, ਉਹ ਜਾ ਕੇ ਪਿੰਡਾਂ ਦੇ ਵਿੱਚ ਔਰਤਾਂ ਨਾਲ ਧੱਕਾਸ਼ਾਹੀ ਕਰਦੇ ਨੇ, ਗੁੰਡਾਗਰਦੀ ਕਰਦੇ ਨੇ, ਸਮਾਨ ਚੱਕਣ ਦੀਆਂ ਧਮਕੀਆਂ ਦਿੰਦੇ ਨੇ, ਨਾਲ ਹੀ ਮਤਲਬ ਉਹਨਾਂ ਤੋਂ ਜ਼ਬਰਦਸਤੀ ਕਿਸ਼ਤਾਂ ਵਸੂਲਦੇ ਨੇ। ਔਰ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਔਰਤਾਂ ਨੇ ਇਸ ਕਰਜ਼ੇ ਦੀ ਬਦੌਲਤ ਖੁਦਕੁਸ਼ੀ ਕੀਤੀ ਹੈਗੀ। ਬਹੁਤ ਸਾਰੀਆਂ ਔਰਤਾਂ ਟੈਨਸ਼ਨ ਦੀਆਂ ਮਰੀਜ਼ ਬਣੀਆਂ ਨੇ। ਸੋ ਅਸੀਂ ਪੂਰੇ ਪੰਜਾਬ ਦੇ ਵਿੱਚ ਆਪਣੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਪੂਰੀਆਂ